ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਛੇ ਸੌ ਤਰਾਨਵੇਂ ਤੋਂ ਲੈ ਕੇ ਛੇ ਸੌ ਚੁਰਾਨਵੇਂ ਤੱਕ ਸਵਾਇਮਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਦਸ ਬੈਰਾਗਨ ਮੋਹਿ ਬਸ ਕੀਨੀ, ਪੰਚੋ ਕਾ ਮਿਟ ਨਾਵੋ। ਸੱਤਰ ਦੋਏ ਭਰੇ ਅੰਮ੍ਰਿਤ ਸਰ, ਬਿਖ ਕੋ ਮਾਰ ਕਢਾਵੋ। ਪਾਛੇ ਬਹੁਰ ਨ ਆਵਨ ਪਾਵੋ, ਅੰਮ੍ਰਿਤ ਬਾਣੀ ਘਟ ਤੇ ਉਚਰੋ, ਆਤਮ ਕੋ ਸਮਝਾਵੋ। ਰਹਾਉ। ਹਾਂਜੀ ਸੰਗਤ ਜੀ, ਭਗਤ ਨਾਮਦੇਵ ਜੀ ਦੀ ਬਾਣੀ ਚੱਲ ਰਹੀ ਹੈ। ਭਗਤ ਨਾਮਦੇਵ ਜੀ ਕਹਿੰਦੇ ਨੇ, ਹੁਣ ਪਰਮੇਸ਼ਰ ਦੀ ਕਿਰਪਾ ਦੇ ਨਾਲ ਕਹਿੰਦੇ ਮੈਂ ਆਪਣੀਆਂ ਦਸੇ ਗਿਆਨ ਇੰਦਰੀਆਂ ਬਸ ਵਿੱਚ ਕਰ ਲਈਆਂ ਨੇ। ਹੁਣ ਮੇਰੇ ਅੰਦਰੋਂ ਕਹਿੰਦੇ ਪੰਜੇ ਕਾਮਾਦਿਕ ਵੈਰੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਭੱਜ ਗਏ ਨੇ। ਹੁਣ ਮੇਰੇ ਅੰਦਰ ਇਹ ਵਿਕਾਰ ਨਹੀਂ ਰਹਿ ਗਏ। ਕਹਿੰਦੇ ਹੁਣ ਜਿਹੜੀਆਂ ਸਾਡੇ ਅੰਦਰ ਬਹੱਤਰ ਹਜ਼ਾਰ ਨਾੜੀਆਂ ਨੇ, ਉਹ ਸਾਰੀਆਂ ਮੇਰੇ ਅੰਦਰ ਅੰਮ੍ਰਿਤ ਦੀਆਂ ਭਰੀਆਂ ਹੋਈਆਂ ਨੇ। ਸਾਰੇ ਅੰਦਰੋਂ ਮੇਰੇ ਮਾਇਆ ਦਾ ਜ਼ਹਿਰ ਨਿਕਲ ਗਿਆ ਹੈ। ਕਹਿੰਦੇ ਕਹਿੰਦੇ ਇਹ ਸਭ ਕੁਛ ਪਰਮੇਸ਼ਰ ਦੇ ਨਾਮ ਜਪਣ ਦੇ ਸਦਕਾ ਹੋਇਆ, ਤੁਸੀਂ ਵੀ ਇਹ ਕਰ ਸਕਦੇ ਹੋ। ਕਹਿੰਦੇ ਹੁਣ ਫਿਰ ਜਿਹਨੇ ਆਪਣੇ ਅੰਦਰ ਅੰਮ੍ਰਿਤ ਦਾ ਪ੍ਰਵਾਹ ਕਰ ਲਿਆ, ਸਾਰੀ ਜਿਹੜੀ ਵਿਕਾਰ ਨੇ ਉਹ ਕੱਢ ਦਿੱਤੇ ਨੇ, ਉਹਨੂੰ ਕਹਿੰਦੇ ਹੁਣ ਆਵਾਗਮਨ ਦਾ ਚੱਕਰ ਨਹੀਂ ਪੈਂਦਾ। ਹੁਣ ਮੁੜ ਮੁੜ ਉਹਨੇ ਜੰਮਣ ਮਰਨ ਦੇ ਚੱਕਰ ਵਿੱਚ ਨਹੀਂ ਪੈਣਾ। ਕਹਿੰਦੇ ਅੰਮ੍ਰਿਤ ਰੂਪੀ ਜਿਹੜੀ ਬਾਣੀ ਆ, ਉਹ ਹਰ ਵਕਤ ਆਪਣੇ ਸਰੀਰ ਦੇ ਵਿੱਚ ਉਚਾਰੋ, ਆਪਣੇ ਮੁਖ ਦੇ ਨਾਲ ਉਚਾਰੋ, ਆਪਣੇ ਹਿਰਦੇ ਦੇ ਵਿੱਚ ਉਚਾਰੋ। ਤੇ ਇਸ ਤਰ੍ਹਾਂ ਕਹਿੰਦੇ ਮੈਂ ਹਰ ਵਕਤ ਉਸ ਪਰਮੇਸ਼ਰ ਦੀ ਬਾਣੀ ਨੂੰ ਉਚਾਰਦਾ ਹਾਂ ਤੇ ਆਪਣੇ ਅੰਤਰ ਆਤਮੇ ਨੂੰ ਸਮਝਾਉਂਦਾ ਹਾਂ, ਆਪਣੇ ਅੰਤਰ ਆਤਮੇ ਨੂੰ ਜੀਵਨ ਦੀ ਅਸਲੀਅਤ ਤੋਂ ਜਾਣੂ ਕਰਵਾਉਂਦਾ ਹਾਂ। ਬਜਰ ਕੁਠਾਰ ਮੋਹਿ ਹੈ ਛੀਨਾ, ਕਰ ਮਿੰਨਤ ਲਗ ਪਾਵੋ। ਸੰਤਨ ਕੇ ਹਮ ਉਲਟੇ ਸੇਵਕ, ਭਗਤਨ ਤੇ ਡਰ ਪਾਵੋ। ਵਾਹਿਗੁਰੂ ਜੀ। ਹਾਂਜੀ, ਇੱਥੇ ਕਹਿੰਦੇ ਵੀ ਸ਼ਾਇਦ ਉਸ ਗੱਲ ਦਾ ਜ਼ਿਕਰ ਕੀਤਾ ਜਦੋਂ ਰਾਮਚੰਦਰ ਜੀ ਨੇ ਧਨੁਸ਼ ਨੂੰ ਤੋੜ ਕੇ ਸੀਤਾ ਜੀ ਨੂੰ ਵਰ ਦੇ ਵਿੱਚ ਜਿੱਤਿਆ ਸੀ, ਤੇ ਫਿਰ ਜਿਹੜੇ ਉੱਥੇ ਕੋਈ ਆਏ ਸੀਗੇ ਉਹਨਾਂ ਨੂੰ ਗੁੱਸਾ ਚੜ੍ਹਿਆ ਸੀ, ਤਾਂ ਉਹਨਾਂ ਦੇ ਜਦੋਂ ਪੈਰ ਛੂਹ ਦਿੱਤੇ ਰਾਮਚੰਦਰ ਜੀ ਨੇ, ਤਾਂ ਉਹਨਾਂ ਦਾ ਗੁੱਸਾ ਸਾਰਾ ਠੰਡਾ ਹੋ ਗਿਆ ਸੀਗਾ। ਕਹਿੰਦੇ ਸ਼ਾਇਦ ਉਸ ਵੱਲ ਇਸ ਤੁਕ ਦੇ ਵਿੱਚ ਇਸ਼ਾਰਾ ਕੀਤਾ ਹੈ ਕਿ ਮੈਂ ਆਪਣੇ ਗੁਰੂ ਦੇ ਜਦੋਂ ਪੈਰ ਫੜੇ, ਗੁਰੂ ਦੇ ਅੱਗੇ ਮੈਂ ਨਮਰਤਾ ਧਾਰੀ, ਤਾਂ ਗੁਰੂ ਨੇ ਮੇਰਾ ਸਾਰਾ ਜਿਹੜਾ ਹੰਕਾਰ ਸੀ ਖਤਮ ਕਰ ਦਿੱਤਾ।
ਸੰਤਨ ਕੇ ਹਮ ਉਲਟੇ ਸੇਵਕ, ਭਗਤਨ ਤੇ ਡਰ ਪਾਵੋ। ਕਹਿੰਦੇ ਅਸੀਂ ਭਗਤਾਂ ਤੋਂ ਡਰਦੇ ਹਾਂ। ਅਸੀਂ ਜਿਹੜੇ ਕਹਿੰਦੇ ਜੰਮ ਨੇ, ਹੁਣ ਉਹਨਾਂ ਦਾ ਸਾਨੂੰ ਡਰ ਨਹੀਂ ਰਿਹਾ। ਅਸੀਂ ਜਿਹੜੇ ਸੰਤ ਜਨ ਨੇ, ਭਗਤ ਜਨ ਨੇ, ਕਹਿੰਦੇ ਅਸੀਂ ਉਹਨਾਂ ਦੇ ਡਰ ਅਦਬ ਵਿੱਚ ਰਹਿੰਦੇ ਹਾਂ। ਇਹ ਸੰਸਾਰ ਤੇ ਤਬ ਹੀ ਛੂਟੋ, ਜੋ ਮਾਇਆ ਨਹਿ ਲਪਟਾਵੋ। ਮਾਇਆ ਨਾਮ ਗਰਭ ਜੋਨ ਕਾ, ਤਿਹ ਤਜ ਦਰਸ਼ਨ ਪਾਵੋ। ਕਹਿੰਦੇ ਜਿਹੜਾ ਇਹ ਸੰਸਾਰ ਆ, ਇਹਦੇ ਭਵਜਲ ਤੋਂ ਜੀਵ ਤਾਂ ਹੀ ਛੁੱਟ ਸਕਦਾ ਜੇ ਉਹ ਮਾਇਆ ਦੇ ਮੋਹ ਵਿੱਚੋਂ ਬਾਹਰ ਨਿਕਲ ਜਾਂਦਾ। ਜੇ ਮਾਇਆ ਦੇ ਮੋਹ ਵਿੱਚ ਰਹਿੰਦਾ, ਫਿਰ ਉਹ ਜੰਮਣ ਮਰਨ ਦੇ ਚੱਕਰ ਵਿੱਚ ਰਹਿੰਦਾ, ਪਰ ਜਦੋਂ ਮਾਇਆ ਦਾ ਮੋਹ ਤਿਆਗ ਦਿੰਦਾ, ਫਿਰ ਹੀ ਪਰਮੇਸ਼ਰ ਦਾ ਦਰਸ਼ਨ ਕਰ ਸਕਦਾ। ਇਤ ਕਰ ਭਗਤ ਕਰੈ ਜੋ ਜਨ, ਤਿਨ ਪਉ ਸਗਲ ਚੁਕਾਈਐ। ਕਹਿਤ ਨਾਮਦੇਉ ਬਾਹਰ ਕਿਆ ਭਰਮੋ, ਇਹ ਸੰਜਮ ਹਰ ਪਾਈਐ। ਫਿਰ ਭਗਤ ਨਾਮਦੇਵ ਜੀ ਕਹਿੰਦੇ ਨੇ, ਬਾਹਰੋਂ ਕਹਿੰਦੇ ਕੋਈ ਧਾਰਮਿਕ ਭੇਖ ਕਰਨ ਦੇ ਨਾਲ ਪਰਮਾਤਮਾ ਨਹੀਂ ਮਿਲਦਾ। ਇਹ ਜਿਹੜੇ ਸੰਜਮ ਕਹਿੰਦੇ ਉੱਪਰ ਦੱਸੇ ਨੇ, ਇਹ ਕਰਨ ਦੇ ਨਾਲ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਆ। ਕਹਿੰਦੇ ਇਤ ਕਰ ਭਗਤ ਕਰੇ, ਇਹ ਜਿਹੜੇ ਇਸ ਜਿਹੜਾ ਇਸ ਤਰ੍ਹਾਂ ਉੱਪਰ ਦੱਸਿਆ ਨਾ ਵੀ ਇਸ ਤਰ੍ਹਾਂ ਜੀਵ ਪਰਮਾਤਮਾ ਦੀ ਭਗਤੀ ਕਰੇ ਤਾਂ ਉਹਦੇ ਸਾਰੇ ਡਰ ਖਤਮ ਹੋ ਜਾਂਦੇ ਨੇ ਤੇ ਉਹ ਪਰਮੇਸ਼ਰ ਦੀ ਪ੍ਰਾਪਤੀ ਕਰ ਲੈਂਦਾ ਹੈ। ਮਾਰਵਾੜ ਜੈਸੇ ਨੀਰ ਬਾਲਹਾ, ਬੇਲ ਬਾਲਹਾ ਕਰਹਲਾ। ਜਿਉ ਕੁਰੰਕ ਨਿਸਨਾਦ ਬਾਲਹਾ, ਤਿਉ ਮੇਰੇ ਮਨ ਰਾਮਈਆ। ਤੇਰਾ ਨਾਮ ਰੂੜੋ ਰੂਪ ਰੂੜੋ, ਅਤ ਰੰਗ ਰੂੜੋ ਮੇਰੋ ਰਾਮਈਆ। ਰਹਾਉ। ਹਾਂਜੀ ਸੰਗਤ ਜੀ, ਇੱਥੇ ਹੁਣ ਇਸ ਸ਼ਬਦ ਦੇ ਵਿੱਚ ਭਗਤ ਨਾਮਦੇਵ ਜੀ ਅਲੱਗ-ਅਲੱਗ ਉਦਾਹਰਨਾਂ ਦੇ ਕੇ ਦੱਸ ਰਹੇ ਨੇ ਕਿ ਕਿਸ ਤਰ੍ਹਾਂ ਮੇਰੇ ਹਿਰਦੇ ਨੂੰ ਪਰਮੇਸ਼ਰ ਪਿਆਰਾ ਲੱਗਦਾ। ਕਹਿੰਦੇ ਮਾਰਵਾੜ ਦਾ ਇਲਾਕਾ ਰੇਤਲਾ, ਉੱਥੇ ਕਹਿੰਦੇ ਸਾਰਿਆਂ ਨੂੰ ਪਾਣੀ ਬੜਾ ਪਿਆਰਾ ਲੱਗਦਾ, ਜਿਵੇਂ ਊਠ ਨੂੰ ਕਹਿੰਦੇ ਬੇਲ ਪਿਆਰੀ ਲੱਗਦੀ ਆ। ਰਾਤ ਦੇ ਸਮੇਂ ਦੇ ਵਿੱਚ ਜਿਹੜੇ ਹਿਰਨ ਨੇ ਕਹਿੰਦੇ ਉਹਨੂੰ ਕੰਡੇ ਹੇੜੇ ਦੀ ਆਵਾਜ਼ ਬੜੀ ਪਿਆਰੀ ਲੱਗਦੀ ਆ। ਇਸ ਤਰ੍ਹਾਂ ਹੀ ਕਹਿੰਦੇ ਮੇਰੇ ਮਨ ਨੂੰ ਪਰਮੇਸ਼ਰ ਪਿਆਰਾ ਲੱਗਦਾ। ਕਹਿੰਦੇ ਹੇ ਪਰਮੇਸ਼ਰ ਜੀ, ਤੇਰਾ ਨਾਮ ਸੋਹਣਾ, ਤੇਰਾ ਰੂਪ ਸੋਹਣਾ, ਤੇਰਾ ਰੰਗ ਹੀ ਬੜਾ ਸੋਹਣਾ, ਤੇਰਾ ਸਭ ਕੁਝ ਮੈਨੂੰ ਸੋਹਣਾ ਹੀ ਸੋਹਣਾ ਲੱਗਦਾ।
ਜਿਉ ਧਰਣੀ ਕੋ ਇੰਦਰ ਬਾਲਹਾ, ਕੁਸਮ ਬਾਸ ਜੈਸੇ ਭਵਰਲਾ। ਜਿਉ ਕੋਕਿਲ ਕੋ ਅੰਬ ਬਾਲਹਾ, ਤਿਉ ਮੇਰੇ ਮਨ ਰਾਮਈਆ। ਕਹਿੰਦੇ ਜਿਸ ਤਰ੍ਹਾਂ ਧਰਤੀ ਨੂੰ ਜਦੋਂ ਬੱਦਲ ਆਉਂਦੇ ਨੇ, ਮੀਂਹ ਪੈਂਦਾ, ਉਹ ਚੰਗਾ ਲੱਗਦਾ, ਤੇ ਜਿਹੜਾ ਭੰਵਰਾ ਹੈਗਾ ਉਹਨੂੰ ਫੁੱਲਾਂ ਦੀ ਖੁਸ਼ਬੂ ਚੰਗੀ ਲੱਗਦੀ ਆ। ਜਿਹੜੀ ਕਹਿੰਦੇ ਕੋਇਲ ਹੈਗੀ ਆ ਉਹਨੂੰ ਅੰਬ ਪਿਆਰੇ ਲੱਗਦੇ ਨੇ। ਇਸ ਤਰ੍ਹਾਂ ਹੀ ਕਹਿੰਦੇ ਮੇਰੇ ਮਨ ਨੂੰ ਪਰਮੇਸ਼ਰ ਬਹੁਤ ਪਿਆਰਾ ਲੱਗਦਾ। ਚਕਵੀ ਕੋ ਜੈਸੇ ਸੂਰ ਬਾਲਹਾ, ਮਾਨਸ ਸਰੋਵਰ ਹੰਸਲਾ। ਜਿਉ ਤਰਣੀ ਕੋ ਕੰਤ ਬਾਲਹਾ, ਤਿਉ ਮੇਰੇ ਮਨ ਰਾਮਈਆ। ਦੇਖੋ ਸੰਗਤ ਜੀ, ਭਗਤ ਸਾਹਿਬਾਨ ਨੇ ਕਿਸ ਤਰ੍ਹਾਂ ਕਿੰਨੇ ਪਿਆਰੇ ਪਿਆਰੇ ਸ਼ਬਦ ਵਰਤੇ ਨੇ ਪਰਮੇਸ਼ਰ ਲਈ। ਕਿਤੇ ਬੀਠਲਾ, ਕਿਤੇ ਰਾਮਈਆ, ਕਿਤੇ ਮਾਧੋ, ਕਿਤੇ ਪਰਦ ਪਰਵਰਦਗਾਰ, ਸਾਰਿੰਗ ਪਾਣ, ਕਿੰਨੇ ਪਿਆਰੇ ਪਿਆਰੇ ਅੱਖਰ ਵਰਤੇ ਨੇ ਪਰਮੇਸ਼ਰ ਲਈ। ਇਹ ਪਿਆਰ ਨਾਲ ਨਿਕਲੇ ਹੋਏ ਸ਼ਬਦ ਨੇ ਨਾ ਅੰਦਰੋਂ ਹਿਰਦੇ ਚੋਂ। ਜਦੋਂ ਆਪਾਂ ਨੂੰ ਕੋਈ ਬਹੁਤ ਪਿਆਰਾ ਲੱਗਦਾ, ਫਿਰ ਆਪਾਂ ਉਹਦਾ ਨਾਂ ਰੱਖ ਲੈਂਦੇ ਹਾਂ। ਜਿੱਦਾਂ ਬ- ਘਰਾਂ ਵਿੱਚ ਆਮ ਦੇਖਦੇ ਆ ਨਾ, ਬੱਚਿਆਂ ਨੂੰ ਬੜੇ ਪਿਆਰ ਨਾਲ ਬੁਲਾਉਂਦੇ ਨੇ। ਇਸ ਤਰ੍ਹਾਂ ਭਗਤ ਸਾਹਿਬਾਨ ਨੇ ਪਰਮੇਸ਼ਰ ਲਈ ਬੜੇ ਬੜੇ ਪਿਆਰੇ ਨਾਂ ਰੱਖੇ ਨੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਹਿੰਦੇ ਜਿਸ ਤਰ੍ਹਾਂ ਚੱਕਵੀ ਹੁੰਦੀ ਆ ਉਹਨੂੰ ਸੂਰਜ ਪਿਆਰਾ ਲੱਗਦਾ, ਜਿਹੜੇ ਹੰਸ ਨੇ ਉਹਨਾਂ ਨੂੰ ਮਾਨ ਸਰੋਵਰ ਪਿਆਰਾ ਲੱਗਦਾ। ਜਿਉ ਤਰਣੀ ਕੋ ਕੰਤ ਬਾਲਹਾ, ਤਿਉ ਮੇਰੇ ਮਨ ਰਾਮਈਆ। ਜਿਸ ਤਰ੍ਹਾਂ ਕਹਿੰਦੇ ਜਵਾਨ ਇਸਤਰੀ ਨੂੰ ਆਪਣੇ ਪਤੀ ਨਾਲ ਪ੍ਰੇਮ ਹੁੰਦਾ, ਇਸ ਤਰ੍ਹਾਂ ਹੀ ਕਹਿੰਦੇ ਮੈਨੂੰ ਪਰਮੇਸ਼ਰ ਨਾਲ ਪ੍ਰੇਮ ਹੈ। ਬਾਰਿਕ ਕੋ ਜੈਸੇ ਖੀਰ ਬਾਲਹਾ, ਚਾਤਰਿਕ ਮੁਖ ਜੈਸੇ ਜਲ ਤਰਾ। ਮਛਲੀ ਕੋ ਜੈਸੇ ਨੀਰ ਬਾਲਹਾ, ਤਿਉ ਮੇਰਾ ਮਨ ਰਾਮਈਆ। ਕਹਿੰਦੇ ਛੋਟੇ ਬੱਚੇ ਨੂੰ ਜਿਸ ਤਰ੍ਹਾਂ ਦੁੱਧ ਪਿਆਰਾ ਲੱਗਦਾ, ਚਾਤਕ ਨੂੰ ਚਾਤਰਿਕ ਨੂੰ ਜਿਹੜੀ ਮੀਂਹ ਦੀ ਜਿਹੜੀ ਸਵਾਂਤੀ ਬੂੰਦ ਆ ਉਹ ਪਿਆਰੀ ਲੱਗਦੀ ਆ ਚਾਤਰਿਕ ਦੇ ਮੁਖ ਨੂੰ। ਤੇ ਮਛਲੀ ਨੂੰ ਜੈਸੇ ਕਹਿੰਦੇ ਪਾਣੀ ਪਿਆਰਾ ਲੱਗਦਾ, ਇਸ ਤਰ੍ਹਾਂ ਹੀ ਕਹਿੰਦੇ ਨਾਮਦੇਵ ਨੂੰ ਮੈਨੂੰ ਰਾਮਈਆ ਪਿਆਰਾ ਲੱਗਦਾ, ਪਰਮੇਸ਼ਰ ਪਿਆਰਾ ਲੱਗਦਾ। ਸਾਧਿਕ ਸਿੱਧ ਸਗਲ ਮੁਨ ਚਾਹੇ, ਬਿਰਲੇ ਕਾਹੂ ਡੀਠੁਲਾ। ਸਗਲ ਭਵਨ ਤੇਰੋ ਨਾਮ ਬਾਲਹਾ, ਤਿਉ ਨਾਮੇ ਮਨ ਬੀਠੁਲਾ।
ਕਹਿੰਦੇ ਜਿਹੜੇ ਸਿੱਧ ਜੋਗੀ ਨੇ, ਜਿਹੜੇ ਸਿੱਧੀ ਦੇ ਵਿੱਚ ਪੁੱਜੇ ਹੋਏ ਨੇ ਜਾਂ ਸਾਧਨਾ ਕਰ ਰਹੇ ਨੇ, ਸਾਰੇ ਹੀ ਕਹਿੰਦੇ ਪਰਮੇਸ਼ਰ ਜੀ ਤੈਨੂੰ ਚਾਹੁੰਦੇ ਨੇ, ਪਰ ਕਿਸੇ ਬਿਰਲੇ ਨੇ ਤੇਰਾ ਦੀਦਾਰ ਕੀਤਾ। ਤਿੰਨਾਂ ਭਵਨਾਂ ਦੇ ਜੀਵ ਤੇਰੇ ਨਾਮ ਨੂੰ ਪਿਆਰ ਕਰਦੇ ਨੇ। ਇਸ ਤਰ੍ਹਾਂ ਹੀ ਕਹਿੰਦੇ ਬੀਠਲ ਜੀ, ਪਰਮੇਸ਼ਰ ਜੀ, ਨਾਮੇ ਨੂੰ ਵੀ ਤੇਰੇ ਨਾਲ ਬਹੁਤ ਪਿਆਰ ਆ। ਪਹਿਲ ਪੁਰੀਏ ਪੁੰਡਰਕ ਵਨਾ, ਤਾਚੇ ਹੰਸਾ ਸਗਲੇ ਜਨਾ। ਕ੍ਰਿਸ਼ਨਾ ਤੇ ਜਾਨੋ ਹਰ ਹਰ ਨਾਚੰਤੀ ਨਾਚਨਾ। ਜਦੋਂ ਕਹਿੰਦੇ ਪਹਿਲਾਂ ਜਗਤ ਬਣਿਆ, ਉਹ ਮੰਨੋ ਇਸ ਤਰ੍ਹਾਂ ਸੀ ਜਿਵੇਂ ਕਹਿੰਦੇ ਕੰਵਲ ਦੇ ਫੁੱਲਾਂ ਦਾ ਬਾਗ ਹੋਵੇ ਤੇ ਜਿਹੜੇ ਸਾਰੇ ਜੀਵ ਨੇ ਉਹ ਕੰਵਲ ਦੇ ਫੁੱਲ ਹੋਣ, ਤੇ ਜਿਸ ਤਰ੍ਹਾਂ ਕਹਿੰਦੇ ਵੀ ਜੀਵ ਮਾਇਆ ਦੇ ਹੱਥੀਂ ਨੱਚ ਰਹੇ ਸੀ। ਮਤਲਬ ਇਹ ਪਰਮੇਸ਼ਰ ਤੋਂ ਪਤਾ ਲੱਗਿਆ ਕਿ ਜੀਵ ਮਾਇਆ ਦੇ ਅਧੀਨ ਨੇ, ਮਾਇਆ ਦੇ ਹੱਥਾਂ ਵਿੱਚ ਨੱਚਦੇ ਨੇ। ਜਿਵੇਂ ਪਹਿਲ ਪੁਰਸਾ ਬਿਰਾ ਅਥੋਨ ਪੁਰਸਾ ਦਮਰਾ, ਅਸਗਾ ਅਸ ਉਸਗਾ ਹਰ ਕਾ ਬਾਗਰਾ ਨਾਚੈ ਪਿੰਦੀ ਮਹਿ ਸਾਗਰਾ। ਰਹਾਉ। ਸਭ ਤੋਂ ਪਹਿਲਾਂ ਕਹਿੰਦੇ ਅਕਾਲ ਪੁਰਖ ਨੇ ਆਪਣੇ ਆਪ ਨੂੰ ਪੈਦਾ ਕੀਤਾ, ਆਪਣਾ ਆਪ ਰਚਿਆ। ਫਿਰ ਦੂਜੇ ਨੰਬਰ ਤੇ ਕਹਿੰਦੇ ਮਾਇਆ ਰਚੀ। ਫਿਰ ਅਕਾਲ ਪੁਰਖ ਤੇ ਮਾਇਆ ਦਾ ਮੇਲ ਹੋਇਆ। ਫਿਰ ਇਸ ਤਰ੍ਹਾਂ ਕਹਿੰਦੇ ਬਣਿਆ ਜੋ ਸੰਸਾਰ ਦਾ ਇਹ ਜਗਤ ਦਾ ਬਗੀਚਾ ਬਣਿਆ। ਇਹਦੇ ਵਿੱਚ ਫਿਰ ਇਸ ਤਰ੍ਹਾਂ ਕਹਿੰਦੇ ਜੀਵ ਮਾਇਆ ਦੇ ਪਿੱਛੇ ਭੱਜ ਰਹੇ ਨੇ, ਜਿਵੇਂ ਖੂਹ ਦੀਆਂ ਟਿੰਡਾਂ ਦੇ ਵਿੱਚ ਪਾਣੀ ਪਾਣੀ ਭੱਜ ਰਿਹਾ ਹੁੰਦਾ ਕਿ ਇੱਕ ਵਿੱਚੋਂ ਦੂਜੀ 'ਚ, ਦੂਜੀ 'ਚੋਂ ਤੀਜੀ 'ਚ। ਇਸ ਤਰ੍ਹਾਂ ਕਹਿੰਦੇ ਮਾਇਆ ਦੇ ਹੱਥੀਂ ਜੀਵ ਨੱਚ ਰਹੇ ਨੇ ਇਸ ਸੰਸਾਰ ਸਾਗਰ 'ਚ। ਨਾਚੰਤੀ ਗੋਪੀ ਜਨਾ ਨਈਆ ਤੇ ਬੈਰੇ ਕੰਨਾ, ਤਰਕ ਨਾ ਚਾ ਪਰਮੀਆਂ ਚਾ। ਕਹਿੰਦੇ ਇਸਤਰੀਆਂ ਪੁਰਖ ਸਾਰੇ ਹੀ ਮਾਇਆ ਦੇ ਪਿੱਛੇ ਨੱਚ ਰਹੇ ਨੇ, ਪਰ ਕਹਿੰਦੇ ਇਹ ਸਾਰਿਆਂ ਦੇ ਵਿੱਚ ਪਰਮੇਸ਼ਰ ਆਪ ਹੈ। ਇਹਦੇ ਵਿੱਚ ਕਹਿੰਦੇ ਕੋਈ ਭਰਮ ਨਹੀਂ ਹੈ, ਕੋਈ ਸ਼ੱਕ ਨਾ ਕਰੋ, ਸਾਰਿਆਂ ਜੀਵਾਂ ਦੇ ਵਿੱਚ ਪਰਮੇਸ਼ਰ ਆਪ ਵਿਆਪਕ ਹੈ। ਕੇਸਵਾ ਬਚੌਨੀ ਅਈਐ ਮਈਐ ਏਕ ਆਨ ਜੀਉ, ਪਿੰਦੀ ਉਬਕਲੇ ਸੰਸਾਰਾ ਭ੍ਰਮ ਭ੍ਰਮ ਆਏ ਤੁਮਚੇ ਦੁਆਰਾ।
ਕਹਿੰਦੇ ਇਹ ਜਿਹੜੇ ਸਾਰੇ ਜੀਵ ਨੇ, ਇਹਨਾਂ ਦੇ ਵਿੱਚ ਪਰਮੇਸ਼ਰ ਆਪ ਹੀ ਬੋਲ ਰਿਹਾ ਤੇ ਸੰਸਾਰ ਸਾਗਰ ਦੇ ਵਿੱਚ ਜੀਵ ਟਿੰਡਾਂ ਦੇ ਖੂਹ ਦੀਆਂ ਟਿੰਡਾਂ ਵਾਂਗੂ ਨੱਚ ਰਹੇ ਨੇ ਕਹਿੰਦੇ ਮਾਇਆ ਦੇ ਪਿੱਛੇ। ਕਹਿੰਦੇ ਨਾਮਦੇਵ, ਹੇ ਪਰਮੇਸ਼ਰ ਜੀ, ਸਾਰੇ ਭਰਮ ਕੇ, ਸਾਰੇ ਕਹਿੰਦੇ ਭਟਕਦਾ ਭਟਕਦਾ ਹੁਣ ਤੇਰੇ ਦੁਆਰੇ ਤੇ ਆਇਆ ਹੈ ਥੱਕ ਹਾਰ ਕੇ। ਤੂੰ ਕੁਨ ਰੇ ਮੈਂ ਜੀ ਨਾਮਾ, ਹੋ ਜੀ ਆਲਾ ਤੇ ਨਿਵਾਰਣਾ ਜਮ ਕਾਰਣਾ। ਫਿਰ ਕਹਿੰਦੇ ਜਦੋਂ ਪਰਮੇਸ਼ਰ ਦੇ ਦੁਆਰ ਤੇ ਆਇਆ ਤਾਂ ਪਰਮੇਸ਼ਰ ਜੀ ਨੇ ਪੁੱਛਿਆ ਵੀ ਕੌਣ ਆਇਆ ਮੇਰੇ ਦੁਆਰ ਤੇ? ਕਹਿੰਦੇ ਮੈਂ ਨਾਮਾ ਜੀ, ਤੁਹਾਡਾ ਨਾਮ। ਫਿਰ ਕਹਿੰਦੇ ਹੇ ਪਰਮੇਸ਼ਰ ਜੀ, ਮੈਨੂੰ ਇਸ ਜਗਤ ਦੇ ਜੰਜਾਲ ਤੋਂ ਬਾਹਰ ਕੱਢਣਾ। ਇਹ ਜਿਹੜਾ ਜਗਤ ਦਾ ਜੰਜਾਲ ਆ, ਉਹੀ ਜਮ ਦੇ ਡਰ ਦਾ ਕਾਰਨ ਬਣਦਾ। ਪਤਿਤ ਪਾਵਨ ਮਾਧੋ ਬਿਰਦ ਤੇਰਾ, ਧੰਨ ਤੇ ਵੈ ਮੁਨ ਜਨ ਜਿਨ ਧਿਆਇਓ ਹਰ ਪ੍ਰਭ ਮੇਰਾ। ਕਹਿੰਦੇ ਹੇ ਪਰਮੇਸ਼ਰ ਜੀ, ਤੇਰਾ ਮੁੱਢ ਕਦੀਮਾਂ ਦਾ ਸੁਭਾਅ, ਤੂੰ ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲਾ ਹੈ। ਕਹਿੰਦੇ ਧੰਨ ਨੇ ਉਹ ਰਿਸ਼ੀ ਜਨ, ਮੁਨੀ ਜਨ, ਜਿਨ੍ਹਾਂ ਨੇ ਮੇਰੇ ਪਰਮੇਸ਼ਰ ਦਾ ਨਾਮ ਧਿਆਇਆ ਹੈ। ਮੇਰੇ ਮਾਥੈ ਲਾਗੀ ਲੇ ਧੂਰ ਗੋਬਿੰਦ ਚਰਨਨ ਕੀ, ਸੁਰ ਨਰ ਮੁਨ ਜਨ ਤਿਨਹੂ ਤੇ ਦੂਰ ਰਹਾਉ। ਕਹਿੰਦੇ ਵੱਡੇ ਭਾਗ ਪਰਮੇਸ਼ਰ ਦੀ ਰਹਿਮਤ ਸਦਕਾ ਮੇਰੇ ਮੱਥੇ ਤੇ ਪਰਮੇਸ਼ਰ ਦੀ ਚਰਨ ਧੂੜ ਲੱਗੀ ਹੈ। ਇਸ ਚਰਨ ਧੂੜ ਤੋਂ ਕਹਿੰਦੇ ਵੱਡੇ ਵੱਡੇ ਰਿਸ਼ੀ ਮੁਨੀ ਸਿੱਧ ਸਾਧਕ ਬਹੁਤ ਦੂਰ ਨੇ। ਕਹਿੰਦੇ ਪਰ ਨਾਮੇ ਦੇ ਮੱਥੇ ਨੂੰ ਇਹ ਚਰਨ ਧੂੜ ਲੱਗ ਗਈ ਹੈ। ਦੀਨ ਕਾ ਦਿਆਲ ਮਾਧੋ ਗਰਬ ਪਰਹਾਰੀ, ਚਰਨ ਸਰਨ ਨਾਮਾ ਬਲ ਤਿਹਾਰੀ। ਕਹਿੰਦੇ ਹੇ ਪਰਮੇਸ਼ਰ ਜੀ, ਤੁਸੀਂ ਦੀਨਾਂ ਤੇ ਦਇਆ ਕਰਨ ਵਾਲੇ ਹੋ। ਹੇ ਮਾਧੋ, ਕਹਿੰਦੇ ਸਾਡਾ ਹੰਕਾਰ ਖਤਮ ਕਰਨ ਵਾਲੇ ਹੋ। ਨਾਮਦੇਵ ਤੁਹਾਡੀ ਚਰਨ ਸ਼ਰਨ ਆਇਆ ਹੈ ਤੇ ਤੁਹਾਡੇ ਤੋਂ ਸਦਾ ਹੀ ਸਦਕੇ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਧਨਾਸਰੀ ਭਗਤ ਰਵਿਦਾਸ ਜੀ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ।
ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਨ ਅਬੋਲ। ਰਹਾਉ। ਹਾਂਜੀ ਸੰਗਤ ਜੀ, ਭਗਤ ਰਵਿਦਾਸ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਮੇਰੇ ਜਿੰਨਾ ਨਿਮਾਣਾ ਤੇ ਤੇਰੇ ਜਿੰਨਾ ਗਰੀਬਾਂ ਤੇ ਦਇਆ ਕਰਨ ਵਾਲਾ ਕੋਈ ਹੋਰ ਨਹੀਂ ਹੈ। ਕਹਿੰਦੇ ਹੋਰ ਮੇਰੀ ਕੰਗਾਲਤਾ ਦਾ ਹੋਰ ਪਰਤਾਵਾ ਨਾ ਲਓ। ਮੇਰਾ ਮਨ ਕਹਿੰਦੇ ਤੇਰੇ ਬਚਨਾਂ ਤੇ ਭਿੱਜਿਆ ਰਹੇ, ਇਸ ਤਰ੍ਹਾਂ ਦਾ ਮੈਨੂੰ ਸਿਦਕ ਬਖਸ਼ੋ। ਹੇ ਪਰਮੇਸ਼ਰ ਜੀ, ਮੈਂ ਤੇਰੇ ਤੋਂ ਸਦਾ ਹੀ ਸਦਕੇ ਜਾਂਦਾ ਹਾਂ, ਤੂੰ ਮੇਰੇ ਨਾਲ ਕਿਉਂ ਨਹੀਂ ਬੋਲਦਾ? ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਹਾਂਜੀ ਸੰਗਤ ਜੀ, ਭਗਤ ਕਬੀਰ ਜੀ ਕਹਿੰਦੇ ਨੇ, ਹੇ ਮਾਧੋ, ਹੇ ਪਰਮੇਸ਼ਰ ਜੀ, ਪਤਾ ਨਹੀਂ ਕਹਿੰਦੇ ਕਿੰਨੇ ਜਨਮਾਂ ਤੋਂ ਤੇਰੇ ਤੋਂ ਵਿਛੜੇ ਹੋਏ ਆ, ਕਿੰਨੀਆਂ ਕੁ ਜੂਨਾਂ 'ਚ ਪੈ ਕੇ ਆਏ ਆ। ਹੁਣ ਕਹਿੰਦੇ ਇਹ ਮਨੁੱਖਾ ਜਨਮ ਮਿਲਿਆ, ਇਹ ਤੇਰੇ ਲੇਖੇ ਲੱਗ ਜਾਏ, ਇਹਦੇ ਵਿੱਚ ਤੇਰੀ ਭਗਤੀ ਸਿਰੇ ਚੜ੍ਹ ਜਾਏ। ਕਹਿੰਦੇ ਰਵਿਦਾਸ ਕਹਿੰਦਾ, ਤੇਰੇ ਦਰਸ਼ਨ ਕੀਤਿਆਂ ਨੂੰ ਪਰਮੇਸ਼ਰ ਜੀ ਪਤਾ ਨਹੀਂ ਕਿੰਨੀ ਕੁ ਦੇਰ ਹੋਈ। ਹੁਣ ਇਸ ਆਸ ਵਿੱਚ ਜੀ ਰਹੇ ਹਾਂ ਕਿ ਇਸ ਜਨਮ ਵਿੱਚ ਤੇਰਾ ਦੀਦਾਰ ਹੋਊਗਾ, ਤੇਰਾ ਮਿਲਾਪ ਹੋਊਗਾ। ਤੂੰ ਬਖਸ਼ਿਸ਼ ਕਰ ਰਮਈਆ, ਤੂੰ ਬਖਸ਼ਿਸ਼ ਕਰ ਮਾਧੋ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।